ਗੁਰੂ ਨਾਨਕ ਸਾਹਿਬ ਪਾਤਸ਼ਾਹ ਬੜੀ ਬਖਸ਼ਿਸ਼ ਕਰ ਰਹੇ ਆ। ਮਹਾਰਾਜ ਨੇ ਮੀਂਹ ਦਾ ਮੌਸਮ ਬਣਾਤਾ। ਮਹਾਰਾਜ ਅਕਾਲ ਪੁਰਖ ਜੀ ਕਿਰਪਾ ਕਰੋ, ਕੰਮ ਕਰ ਲੈਣ ਦਿਓ, ਤੁਹਾਡੇ ਬੱਚੇ ਨੂੰ ਮਾਇਆ ਦੀ ਬੜੀ ਲੋੜ ਏ। ਜੀ ਕੋਦੀਏ ਕੋਦੀਏ ਕੋਦੀਏ, ਮੈਂ ਕਿਹਾ ਕੋਦੀਏ ਕੀ, ਅਸਲ 'ਚ ਇਹ ਕਹਿ ਰਿਹਾ ਸੀ ਕੁੱਟ ਦੀਏ। ਹਾਂਜੀ, ਕਿੱਦਾਂ ਸਾਰੇ? ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਮੈਂ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਗਰਮੀਆਂ ਸ਼ੁਰੂ ਹੋ ਚੁੱਕੀਆਂ, ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਆਪਾਂ ਕਾਲੀ ਟੀ-ਸ਼ਰਟ ਵੇਅਰ ਕੀਤੀ ਹੈ, ਦੇਖ ਸਕਦੇ ਆ ਤੁਸੀਂ, ਹੈ ਨਾ। ਤੇ ਚਲੋ ਅੱਜ ਚੱਲਦੇ ਆ ਫਿਰ ਕੰਮ ਤੇ। ਤੁਹਾਨੂੰ ਪਤਾ ਹੀ ਆ ਵੀ ਸਿੱਖ ਪੰਥ ਕਿੰਨੀ ਕੁ ਸਪੋਰਟ ਕਰਦਾ ਸਾਨੂੰ ਰਾਗੀ ਸਿੰਘਾਂ ਨੂੰ, ਤੇ ਸਾਨੂੰ ਜੋਮੈਟੋ ਕਰਨਾ ਪੈ ਰਿਹਾ, ਤੇ ਜੋਮੈਟੋ ਤੋਂ ਪੈਸੇ ਬਣਦੇ ਨਹੀਂ ਆ, ਕੰਮ ਸੁੱਖ ਨਾਲ ਓਨਾ ਕੀ ਆ, ਤੇ ਆਪਾਂ ਨੂੰ ਵਲੋਗਿੰਗ ਕਰਨੀ ਪੈ ਰਹੀ ਹੈ। ਸ਼ਾਇਦ ਸਾਡਾ ਘਰ ਬਣ ਜਾਵੇ। ਲੋਕਾਂ ਨੇ ਇੰਨੇ ਇੰਨੇ ਘਰ ਬਣਾ ਲਏ, ਇੰਨੀਆਂ ਇੰਨੀਆਂ ਵੱਡੀਆਂ ਗੱਡੀਆਂ ਲੈ ਲਈਆਂ, ਸ਼ਾਇਦ ਆਪਾਂ ਵੀ ਵਲੋਗਿੰਗ ਕਰਕੇ ਕੁਝ ਕੱਟ ਲਈਏ। ਸੋ ਆਓ, ਆਪਣੀ ਮਿਹਨਤ ਤਾਂ ਆਪਾਂ ਕਰਦੇ ਪਏ ਆ, ਹੌਲੀ ਹੌਲੀ ਦੇਖਦੇ ਆ। ਤੇ ਆਓ ਦੇਖਦੇ ਆ ਫਿਰ ਰਾਤ ਨੂੰ ਕੀ ਬਣਦਾ, ਕਿੰਨੇ ਆਰਡਰ ਲੱਗਦੇ, ਕਿੰਨੇ ਪੈਸੇ ਆ, ਦਿਖਾਉਂਦੇ ਆ ਅੱਜ ਤੁਹਾਨੂੰ ਜੋਮੈਟੋ ਦੀ ਜ਼ਿੰਦਗੀ। ਆਰਡਰ ਪਿਆ ਆਪਾਂ ਨੂੰ ਪੱਚੀ ਮਿੰਟ ਬਾਅਦ, ਤੇ ਐਮੀ ਨੂੰ ਬੜਾ ਚਾਅ ਹੁੰਦਾ ਆਰਡਰ ਚੱਕਣ ਦਾ। ਐਮੀ ਆਰਡਰ ਚੱਕ, ਚੱਕ ਹੀ ਨਹੀਂ ਹੁੰਦਾ। ਹਾਂ ਲਓ ਜੀ, ਐਮੀ ਨੇ ਆਰਡਰ ਚੱਕਦਾ। ਐਮੀ ਕਿੱਦਾਂ ਵੇ ਹੈ?
ਉਹ ਤੇ ਲਾਲ ਕੱਚਾ ਗਲਾਸ।
ਇਹ ਭਰਾਵਾ ਜੇਠਾ ਲਾਲ ਹੀ ਦੇਖਦਾ ਰਹਿੰਦਾ। ਲਓ ਜੀ ਜੇਠਾ ਲਾਲ, ਹੁਣ ਤਾਂ ਹੋਰ ਕੁਝ ਚੱਲਣ ਡਿਆ ਕਿ ਉਹੀ ਚੱਲਦਾ ਹੈ?
ਜੇਠਾ ਲਾਲ ਹੀ ਆ, ਉਹ ਐਨਕਾਂ ਲਾਈਆਂ ਉਹਨਾਂ।
ਟੱਪੂ ਐਨਕਾ।
ਕੰਮ ਕੁਮ ਕਰ ਲੋ, ਵੇਚ ਲੋ ਕੋਈ ਪੀਜ਼ਾ ਪੂਜਾ।
ਵੇਚਤੇ ਆ ਤੁਸੀਂ, ਬਸ ਲੈ ਆਇਓ ਆਰਡਰ।
ਹੈ ਹਾਂ, ਬੱਖੀ ਲਾਈ ਜਾਂਦਾ, ਮੱਥਾ ਟੇਕ ਕੇ ਦੁਕਾਨ ਤੇ ਆ ਜਾਂਦਾ ਹੈ ਮੰਦਰ।
ਆਹ ਦੇਖੋ,
ਵੀਡੀਓ ਬਣ ਰਹੀ ਸੀ।
ਮੰਨਾ ਹੀ ਤੁਸੀਂ ਕੀ ਕਰ ਰਹੇ? ਆਮਲੇਟ ਘੋਲ ਰਹੇ ਆ?
ਨਹੀਂ ਨਹੀਂ ਮਾਰੇ ਕਾਫੀ।
ਅੱਛਾ, ਮੈਂ ਕਰਿਆ ਮੈਂ ਕਰਿਆ ਆਂਡਾ ਖਾਣ ਨੂੰ ਜੀ ਕਰਦਾ।
ਵੈਜ ਕੰਮ ਜੇ।
ਆ ਲਓ ਜੀ ਰੈਪ, ਸ਼ਕਲਾਂ ਚੈੱਕ ਕਰੋ ਇਹਨਾਂ ਦੀਆਂ ਡਿਸ਼ਿਸ ਦੀਆਂ। ਲੈ ਵੀ ਚੱਕ, ਉਹ ਮਗਰ ਕੌਣ ਆ? ਉਹ ਦੇ
ਆਈ ਕੱਟਣਾ।
ਟੱਪੂ ਅੰਕਲ,
ਉਹ ਪਿਆਜ਼
ਟੱਪੂ ਟੱਪੂ ਅੰਕਲ, ਉਹ
ਪਿਆਜ਼, ਓਏ ਬਾਹਰ ਆ ਗਈ
ਉਲਟਾ ਚਸ਼ਮਾ
ਪਿਆਜ਼।
ਹੈ।
ਪਿਆਜ਼ ਛੱਡ ਕੇ ਵੀਡੀਓ ਬਣਵਾਉਣ ਆ ਗਿਆ।
ਉਹ ਤੇ ਬੱਕੀ ਲਾਈ ਆ ਉਹਨੇ। ਕੀ ਛੱਡ ਕੇ?
ਪਿਆਜ਼ ਛੱਡ ਕੇ ਪਿਆਰ ਕਰਦਾ ਬਈ, ਛੱਡ ਕੇ ਵੀਡੀਓ ਬਣਵਾਉਣ ਆ ਗਿਆ।
ਇਹ ਇਹ ਸਵਾਦ ਹੀ ਲਈ ਜਾਂਦੇ ਆ ਹੈ। ਇਹ ਸਾਲੇ ਆਰਡਰ ਊਡਰ ਨਹੀਂ ਦਿੰਦੇ, ਕੰਮ ਕੁਮ ਨਹੀਂ। ਚਾਲੀਆਂ ਦਾ ਆਰਡਰ ਪਿਆ ਵਾ।
ਤੁਸੀਂ ਦੋ ਵੀਡੀਓ ਹੋਰ ਬਣਾਓ, ਫੇਰ ਤੋਰਾਂਗੇ ਤੁਹਾਨੂੰ।
ਪੱਕੀ ਗੱਲ ਆ।
ਹਾਂਜੀ ਹਾਂਜੀ, ਆਹ ਦੇਖ ਲਓ, ਤੁਹਾਡੇ ਬਰਗਰ ਲੱਗੇ ਪਏ ਆ ਤੇ।
ਆ ਦੋ ਜੀ, ਸਭ ਤੋਂ ਵਧੀਆ ਬੰਦਾ ਆ ਭਾਜੀ ਆ। ਉਹਨੂੰ ਪਹਿਲਾਂ ਇਦਾਂ ਲੱਗਾ ਵੀ ਮੰਨਾ ਮੰਨਾ ਭਾਈ ਨੂੰ ਲੱਗਾ ਕਰੇ ਮੇਰਾ ਨਾਂ ਲਾਊਗਾ। ਬਈ ਤੂੰ ਚੰਗਾ ਵਾ, ਅਸੀਂ ਮਾੜਾ ਨਹੀਂ ਕਹਿਣ ਲੱਗੇ।
ਨਹੀਂ ਭਰਾਵਾ, ਮੈਂ ਕਿਹਾ ਹੀ ਨਹੀਂ ਕੁਛ।
ਹੁਣ ਤਾਂ ਬਸ ਕਰੋ, ਇਹਦੀ ਝੱਗ ਬਣ ਗਈ ਹੋਣੀ ਆ ਏਡੀ।
ਨਹੀਂ ਨਹੀਂ, ਹਜੇ ਨਹੀਂ ਬਣੇ ਹਲੇ ਪਾਊਡਰ।
ਮਸ਼ੀਨ ਲੈ ਲਓ ਜੇ ਬਲੈਂਡ ਕਰਕੇ ਪੀਣੀ ਹੁੰਦੀ ਤਾਂ।
ਤੇ ਤੁਸੀਂ ਲਾਈ ਦੋ ਇੱਕ ਅੱਧੀ ਮਸ਼ੀਨ।
ਕੀ ਲੈ ਲਓ? ਹਾਏ ਤਾਂ ਭੈਣ ਚ ਮੇਰਾ ਚੈਨਲ ਵੀ ਮੋਨੋਟਾਈਜ਼ ਨਹੀਂ ਹੋਇਆ, ਮੈਂ ਤੇ ਆਪ ਆਟਾ ਧਾਰ ਲੈਣਾ।
ਮਸ਼ੀਨ ਲੈ ਲਓ, ਫਿਰ ਮਸ਼ੀਨ ਦੀ ਵੀਡੀਓ ਪਾਇਆ ਕਰੀਏ।
ਆਪਾਂ ਆਏ ਸੀ ਮੰਡ ਆਰਡਰ ਦੇਣ। ਆ ਕਪੂਰਥਲਾ ਰੋਡ ਆ, ਦੇਖ ਲਓ, ਠੀਕ ਹੈ। ਆਪਾਂ ਮੋੜ ਤੋਂ ਸੱਜੇ ਹੋ ਜਾਣਾ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੜੀ ਬਖਸ਼ਿਸ਼ ਕਰ ਰਹੇ ਆ। ਮਹਾਰਾਜ ਨੇ ਮੀਂਹ ਦਾ ਮੌਸਮ ਬਣਾਤਾ। ਮਹਾਰਾਜ ਅਕਾਲ ਪੁਰਖ ਜੀ ਕਿਰਪਾ ਕਰੋ, ਕੰਮ ਕਰ ਲੈਣ ਦਿਓ, ਤੁਹਾਡੇ ਬੱਚੇ ਨੂੰ ਮਾਇਆ ਦੀ ਬੜੀ ਲੋੜ ਏ। ਸੋ ਦੇਖ ਲਓ ਤੁਸੀਂ, ਆਹ ਰੋਡ ਤੇ ਗੱਡੀਆਂ ਲੰਘ ਰਹੀਆਂ, ਦੇਖ ਲਓ। ਉੱਤੇ ਮਾਰੇ ਮਾੜੀ ਲਿਸ਼ਕੋਰ ਮਾਰੋ, ਆਹ ਦੇਖੋ ਬੱਦਲ ਚਮਕ ਰਿਹਾ ਪੂਰਾ, ਯੈਸ ਕਰਾ ਰਹੇ ਹੋ। ਚਲੋ ਹੁਣ ਸ਼ਹਿਰ ਵੱਲ ਨੂੰ ਜਾਈਏ, ਹਵਾ ਬੜੀ ਚਲਦੀ ਪਈ ਆ। ਸ਼ਹਿਰ ਵੱਲ ਨੂੰ ਆਪਾਂ ਚਾਲਾ ਪਾ ਲਿਆ ਵਾ ਹੌਲੀ ਹੌਲੀ। ਜਾਣ ਦਾ ਕੋਈ ਮਾਹੌਲ ਨਹੀਂ ਹੈਗਾ ਕਿਉਂਕਿ ਮੀਂਹ ਪੈਣ ਵਾਲਾ, ਥੋੜਾ ਜਿਹਾ ਨੱਪ ਲਈਏ ਮੋਟਰਸਾਈਕਲ, ਛੇਤੀ ਪਹੁੰਚ ਜਾਂਗੇ। ਸੋ ਅੱਗੇ ਗੱਲ ਕਰਦੇ ਆ, ਜੇ ਤੇ ਮੀਂਹ ਪੈਣ ਲੱਗ ਪਿਆ ਫਿਰ ਤੇ ਮੈਂ ਚੱਲ ਜਾਣਾ ਘਰ, ਜੇ ਨਾ ਪਿਆ ਤੇ ਫਿਰ ਆਪਾਂ ਕੰਮ ਕਰ ਲਾਂਗੇ। ਤੇ ਬਾਕੀ ਫੇਰ ਦੇਖਦੇ ਆ ਕੀ ਮਾਹੌਲ ਆ। ਆਹੀ ਕੰਮ ਮਾੜਾ ਹੁੰਦਾ ਆ, ਬਸ ਹੋਰ ਨਹੀਂ ਕੋਈ ਚੱਕਰ। ਮੀਂਹ ਪੈਣ ਲੱਗ ਗਿਆ ਨਾ, ਆਹੀ ਕੰਮ ਮਾੜਾ ਆ। ਥੋੜਾ ਖਿੱਚੀਏ ਮੋਟਰਸਾਈਕਲ। ਪੈਣ ਲੱਗ ਪਿਆ ਤੇ ਇਹਨਾਂ ਨੂੰ ਪੈ ਗਈਆਂ ਬਿਪਤਾਂ,
ਇਹਨਾਂ ਨੂੰ
ਇਹਨਾਂ ਨੂੰ ਪੈ ਗਈਆਂ ਬਿਪਤਾਂ।
ਕਿਹਨਾਂ ਨੂੰ
ਆ ਬੰਦੇ ਦੋ ਬਾਹਰ ਜਿਹੜੇ ਵੀਡੀਓ ਬਣਦੀ ਆ, ਆਹ ਦੇਖੋ ਇੱਧਰ।
ਆਪਾਂ ਬਣਾਈ ਨਹੀਂ।
ਓਏ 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 ਓਏ, ਹਾਂ, ਯਾ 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 ਯਾ।
ਉਹ ਓ ਯੈਸ, ਉਹ ਚੱਕ, ਉਹ ਤੁਹਾਡੀ ਉਹ ਖਿੱਚ ਕੇ ਖਿੱਚ ਕੇ ਜਰਾ,
ਓਏ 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 ਓਏ, ਰੰਗ ਰੰਗ ਰੰਗ
ਉਹ ਪਲੇਟਾਂ ਉੱਡ ਗਈਆਂ ਮਾਮਾ, ਪਲੇਟਾਂ ਉੱਡ ਗਈਆਂ।
ਪਲੇਟਾਂ ਪਲੇਟਾਂ ਉੱਡ ਗਈ ਓਏ, ਪਲੇਟਾਂ ਪਲੇਟਾਂ।
ਸਰਦਾਰ ਜੀ ਅੰਦਰੋਂ ਖਾਲੀ ਬੋਤਲਾਂ ਲਿਆ ਰਹੇ ਆ।
ਯਾਰ ਕੀ ਕਰੀਏ ਯਾਰ, ਹੁਣ ਜਾਣ ਦਾ ਟਾਈਮ ਹੋ ਗਿਆ ਹੈ ਨਾ। ਤੇ ਕੀ ਨਾਮ ਹੈ, ਰਾਤ ਦੇ ਕਿੰਨੇ ਵੱਜ ਗਏ? ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ, ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ।
ਇੱਕ ਵੱਜ ਗਿਆ ਭਾਈ, ਇੱਕ ਵੱਜ ਗਿਆ ਭਾਈ, ਗਿਆਰਾਂ ਵਜੇ, ਸੌਰੀ ਭਾਈ।
ਬਾਬੇ ਟਾਈਮ ਨਹੀਂ ਦੇਖਣਾ ਆਉਂਦਾ ਓਏ।
ਮੈਂ ਕੀ ਕਹਿਣਾ, ਕਹਿ ਖਾਣੀਆਂ ਤਾਂ ਨਹੀਂ ਤੁਸੀਂ, ਕਹਿ ਦੱਸ ਮਾੜਾ ਵੀਡੀਓ 'ਚ, ਕਹਿ ਵੱਡਾ ਧਰ ਕੇ ਵੱਢਾਂਗੇ, ਕਹਿ ਸਾਲਿਓ।
ਹੋਰ ਕੀ ਬਾਬੇ ਦੱਸ ਵੀ ਭਾਜੀ, ਇੱਕ ਇਹ ਮੇਰੀ ਗੱਲ ਸੁਣੋ, ਇਹ ਆਪਣੇ ਕਰਮ ਕਰ ਰਿਹਾ, ਖਾਂਦਾ ਨਹੀਂ ਹੈਗਾ ਪਰ।
ਨਹੀਂ ਹੁਣੇ ਮੇਰੇ ਤੋਂ ਵੀਡੀਓ ਪਈ ਆ। ਮੇਰੀ ਗੱਲ ਸੁਣੋ, ਰੱਜ ਕੇ ਡਲੇ ਛਕਿਆ ਕਰੋ, ਨਜ਼ਾਰੇ ਲਓ, ਟੈਨਸ਼ਨ ਨਹੀਂ ਲੈਣੀ ਭੈਣ ਚੋਕੇ ਦੀ, ਕਿ ਨਹੀਂ
ਮੈਂ ਕਿਹਾ ਅਸੀਂ ਬਣਾ ਰਹੇ ਚੈਨਲ, ਵਲੋਗ
ਬਿਲਕੁਲ ਜੀ ਬਿਲਕੁਲ।
ਐਵੇਂ।
ਮਾੜੇ ਸ਼ੂਟ ਕਰਦੇ ਕਰੋ।
ਬਾਬੇ ਯਾਰ ਉਹ ਬੋਤਲ ਬੋਤਲ ਇੱਥੇ ਦਿਖਾ, ਨਿਕਲੀ ਆਪਾਂ।
ਹੈ ਬਾਬਾ ਜੀ, ਬਾਬਾ ਜੀ ਵਲੋਗ ਵਲੋਗ ਸ਼ੂਟ ਕਰ ਦੋ ਸਾਡੇ ਹੁਣ।
ਹਾਂ ਹਾਂ ਕੀ ਕਹਿ ਲੈ ਆ ਵਲੌਗ, ਕੀ ਕਹਿਣਾ ਚਾਹੁੰਦਾ ਤੂੰ? ਭਗਵੰਤ ਮਾਨ ਨੂੰ ਵੋਟ ਪਾਓ।
ਅਸੀਂ ਚੈਨਲ ਨਹੀਂ, ਉਹਨੂੰ ਉਹਨੂੰ ਕੋਈ ਨਹੀਂ ਪਾਉਂਦਾ।
ਚੱਪਲ ਚੱਪਲ ਭਗਵੰਤ ਮਾਨ ਨੂੰ
ਆਹੋ
ਵਾਹ
ਜੋ ਮਰਜ਼ੀ ਦੇ ਦੇ ਯਾਰ।
ਚੱਪਲ ਅੱਠ ਨੰਬਰ। ਬਾਬੇ ਦੇ ਦੰਦ ਵੀ ਉਹੀ ਲੈ ਗਿਆ।
ਇਹ ਇਹ ਇੱਕ ਵਾਰੀ ਕੁਝ ਬੋਲ ਕੇ ਦਿਖਾ। ਆ ਸੁਣ, ਆ ਸੁਣਿਓ ਜੀ, ਚਾਰ ਪੰਜ ਵਾਰੀ ਇੱਕ ਕਵੇ ਫੇਰ ਸਮਝ ਆਉਂਦੀ ਆ। ਇਹ ਕਹਿੰਦਾ ਜੀ ਕੋਦੀਏ ਕੋਦੀਏ ਕੋਦੀਏ, ਮੈਂ ਕਿਹਾ ਕੋਦੀਏ ਕੀ, ਅਸਲ 'ਚ ਇਹ ਕਹਿ ਰਿਹਾ ਸੀ ਕੁੱਟ ਦੀਏ।
ਚ- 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 ਚੰਗਾ ਨਹੀਂ ਲੱਗਦਾ।
ਹੈ ਮੈਂ ਕੀ ਕਹਿ ਰਿਹਾ?
ਚ- ਚੰਗਾ ਨਹੀਂ ਲੱਗਦਾ।
ਦੱਸੋ ਕੋਈ ਕਰੋ ਗੱਲ, ਹੁਣ ਚੁੱਪ ਹੀ ਹੋ ਗਏ ਤੁਸੀਂ।
ਹਾਂਜੀ, ਬੋਲੋ ਜੀ। ਚੰਗਾ ਨਹੀਂ ਲੱਗਦਾ।
Hi guys, hi guys.
Hello, how are you?
ਓਏ ਹੋਏ ਹੋਏ, ਤੋਂ ਪਲੇਟਾਂ
ਓ ਯਾਰ, ਤੁਹਾਡੀਆਂ ਪਲੇਟਾਂ ਬਹੁਤ ਉੱਡ ਗਈਆਂ,
ਆਂਡਾ ਖੋ।
ਤਾਂ ਪੈ ਗਈਆਂ ਇਹਨਾਂ ਨੂੰ ਜ਼ਿਆਦਾ।
ਕਾਊਂਟਰ ਅੰਦਰ ਕਰੋ ਯਾਰ। ਓਏ, ਅੰਦਰ ਕਰ।
ਓਹੋ, ਉੱਡ ਗਿਆ ਸਮਾਨ ਤੁਹਾਡਾ।
ਲੈਟ ਨੇ ਧੂਆਂ ਕਰਦਾ
ਓਏ, ਕਾਊਂਟਰ ਅੰਦਰ ਕਰੋ।
ਚੱਲ ਲਿਫਾਫੇ 'ਚ ਕੀ ਆ ਬਾਹਰ ਕੱਢ ਜਾ ਲੈ।
ਕਾਊਂਟਰ ਅੰਦਰ ਕਰ ਯਾਰ।
ਉਹ ਭਰਾਵਾ ਮਾਰਨਾ ਨਹੀਂ,
ਬ੍ਰੇਕਾਂ ਵੇਲੇ ਗੱਡੀ ਮੇਰੀ ਓ।
ਮੈਂ ਬਾਹਰ ਹੋ ਜਾ, ਤੁਸੀਂ ਅੰਨੇ ਹੋਏ ਆ ਫਿਰ, ਤੁਸੀਂ ਇੱਧਰ ਤੋੜੋਗੇ ਮੇਰੇ ਗੋਡੇ।
ਮਾਰ ਬੰਦਾ ਖਾਦਾ ਥੋੜੀ ਥੋੜੀ ਫੀਮ।
ਇਹ ਮੈਂ ਬਾਤ ਹੋਤਾ ਹੈ ਉਧਰ।
ਮੌਸਮ ਚੈੱਕ ਕਰੋ, ਮੌਸਮ ਵਾਲੀ ਤਾਂ ਬੰਬ ਬੁਲਾਈ ਪਈ ਆ ਪੂਰੀ।
ਜਿਹੜਾ ਕਿਆ ਹੋਰ ਹੋਰ
ਓਹ, ਕੀ ਹੋਇਆ ਤੈਨੂੰ
ਟਰੱਕ ਦਵਾ।
ਮਾਮਾ? ਅਗਲੇ ਦਾ ਕੇਸ ਹੁੰਦਾ, ਪਿਛਲੇ ਦਾ ਕੋਈ ਕੇਸ ਨਹੀਂ ਹੁੰਦਾ, ਪਿਛਲੇ ਚੱਕੇ ਦਾ।
ਆਹੋ।
ਅੱਛਾ ਜੀ।
ਆਇਓ।
ਆ ਬਾਬੇ ਦਾ ਅੱਛਾ ਜੀ ਸਮਝ ਆਇਆ, ਬਾਕੀ ਨਹੀਂ ਕੁਛ ਆਇਆ।
ਬਾਬਾ ਕੈਮਰੇ ਗੋਰਾ ਦੇਖ ਰਿਹਾ।
ਹਾਂਜੀ।
ਆ ਆ ਲੈ,
ਬਾਬਾ ਕਹਿੰਦਾ ਮੈਂ ਗੋਰਾ ਹੋ ਗਿਆ।
ਆਪਾਂ ਗੱਲ ਓਏ, ਇੱਕ ਮੂੰਹ ਮੇ ਸਾਥ ਹੈ ਕੈਮਰਾ।
ਬਾਬਾ ਲਾਂਦਾ ਮਿਓ ਮੂੰਹ ਤੇ ਹੁਣ ਮਿਓਨੀਜ਼।
ਉਧਰ ਆ ਓਏ, ਉਧਰ ਆ।
ਆ ਪੀ ਕੇ ਪੀ ਕੇ ਕੋਕ ਡਕਾਰ ਮਾਰੀ ਜਾਂਦਾ। ਹਾਂਜੀ, ਬਣੀ ਆ ਕੜੀ, ਲਓ ਜੀ, ਤੇ ਨਾਲ ਬਣਿਆ ਗੋਬਾ। ਤੇ ਅੱਜ ਦੀ ਵੀਡੀਓ ਦੀ ਐਂਡਿੰਗ ਆ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਸਾਰੇ ਜਣੇ ਲਾਈਕ ਐਂਡ ਸ਼ੇਅਰ ਕਰੋ ਦੱਬ ਕੇ, ਭਰਾ ਨੂੰ ਸਪੋਰਟ ਕਰੋ। ਤੁਹਾਨੂੰ ਪਤਾ ਹੀ ਆ ਮੀਂਹ ਪੈਣ ਲੱਗ ਪਿਆ, ਤਾਂ ਕਰਕੇ ਮੈਂ ਕੰਮ ਤੋਂ ਆ ਗਿਆ ਛੇਤੀ। ਟਾਈਮ ਤੁਸੀਂ ਦੇਖ ਸਕਦੇ ਆ, ਵੱਜ ਗਏ ਆ ਬਾਰਾਂ। ਤੇ ਇੱਥੇ ਆਪਣੀ ਵਲੌਗ ਦੀ ਐਂਡਿੰਗ ਆ ਜੀ। Good bye.